ਹੋ ਬੱਲੇ ਬੱਲੇ ਵੇ ਕੈਂਠੇ ਵਾਲਾ ਧਾਰ ਕੱਢਦਾ ਬੱਲੇ।
ਮੁੰਡਾ ਮੂਵੀ ਵਾਲਾ, ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਨੀ ਮੁੰਡਾ ਮੂਵੀ ਵਾਲਾ।
ਸੋ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਿਉਣ ਵਾਲੇ ਪਿੰਡ 'ਚ ਆ ਕੇ ਤੁਸੀਂ ਅੱਜ ਤੀਆਂ ਦਾ ਬਹੁਤ ਸੋਹਣਾ ਉਪਰਾਲਾ ਕੀਤਾ, ਸਪੈਸ਼ਲੀ ਸਰਪੰਚ ਸਾਹਿਬ ਨੇ।
ਖਾਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਖਾਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ।
ਇਸ ਦਿਨ ਕੁੜੀਆਂ ਚਮਕਦਾਰ ਰੰਗਾਂ ਦੇ ਕੱਪੜੇ ਪਹਿਨਣਾ ਪਸੰਦ ਕਰਦੀਆਂ ਹਨ। ਕਾਲੇ ਰੰਗ ਨੂੰ ਛੱਡ ਕੇ ਹਰਾ, ਲਾਲ, ਸੰਤਰੀ ਹੁੰਦਾ ਹੈ। Can be celebrate with great joy, happiness and enthusiasm. ਸਾਡੇ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨਵਾਲਾ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਧੀਆਂ, ਭੈਣਾਂ, ਮਾਵਾਂ, ਔਰਤਾਂ ਅਤੇ ਵਿਆਹੀਆਂ ਹੋਈਆਂ ਕੁੜੀਆਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਉਹਨਾਂ ਆਪਣੇ ਮਨ ਦੇ ਵਲਵਲੇ ਕੱਢੇ ਅਤੇ ਬੋਲੀਆਂ ਪਾ ਕੇ ਖੂਬ ਮਨੋਰੰਜਨ ਕੀਤਾ। ਤੀਆਂ ਦਾ ਇਹ ਮੇਲਾ ਵੇਖਣ ਲਈ ਸੰਬੰਧਿਤ ਹਲਕਾ ਵਿਧਾਇਕ ਅਮੋਲਕ ਸਿੰਘ ਦੀ ਧਰਮ ਪਤਨੀ ਬੀਬਾ ਮਨਪ੍ਰੀਤ ਕੌਰ ਅਤੇ ਪਿੰਡ ਦੀ ਸਰਪੰਚ ਬੀਬਾ ਰਣਜੀਤ ਕੌਰ ਨੇ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਗਵਾਈ। ਆਓ ਵੇਖਦੇ ਹਾਂ Punjabi halat yv ਦੀ ਵਿਸ਼ੇਸ਼ ਰਿਪੋਰਟ।
ਮਿਲੇ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੇ ਮਿਸਰੀ ਤੋਂ ਬੋਲ ਤੁਸੀਂ ਫੁੱਲਾਂ ਤੋਂ ਵੀ ਸੋਹਣੇ, ਮਿਸ਼ਰੀ ਤੋਂ ਬੋਲ ਤੁਸੀਂ ਫੁੱਲਾਂ ਤੋਂ ਵੀ ਸੋਹਣੇ, ਮਿਸਰੀ ਤੋਂ ਬੋਲ ਤੁਸੀਂ ਫੁੱਲਾਂ ਤੋਂ ਵੀ ਸੋਹਣੇ, ਮਿਸ਼ਰੀ ਤੋਂ ਬੋਲ ਤੁਸੀਂ ਫੁੱਲਾਂ ਤੋਂ ਵੀ ਸੋਹਣੇ। ਨਾ ਸੰਗੀ ਦਾ ਮਹੀਨਾ ਥੋੜਾ ਹੱਸਿਆ ਕਰ, ਕੋਈ ਸਾਡੇ ਜੋਗੀ ਸੇਵਾ ਹੋਵੇ, ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰ, ਕੋਈ ਸਾਡੇ ਲਈ ਸੇਵਾ ਹੋਵੇ ਦੱਸਿਆ ਕਰ, ਕੋਈ ਸਾਡੇ ਲਾਇਕ ਸੇਵਾ ਹੋਵੇ ਦੱਸਿਆ ਕਰ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ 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 ਕਰਕੇ। ਸਾਡੀ ਦੋਨਾਂ ਭੈਣਾਂ ਦੀ ਜੋੜੀ ਸਾਰਿਆਂ ਤੋਂ ਸੋਹਣੀ ਲੱਗਦੀ, ਸਾਡੀ ਦੋਨਾਂ ਭੈਣਾਂ ਦੀ ਜੋੜੀ ਸਾਰਿਆਂ ਤੋਂ ਸੋਹਣੀ ਲੱਗਦੀ, ਸਾਡੀ ਦੋਨਾਂ ਭੈਣਾਂ ਦੀ ਜੋੜੀ ਸਾਰਿਆਂ ਤੋਂ ਸੋਹਣੀ ਲੱਗਦੀ। ਹੋ ਜੇ ਮੁੰਡੇ ਆਵੇ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡੇ ਆਵੇ ਮੇਰੀ ਤੋਰ ਤੂੰ ਵੇਖਣੀ, ਹੋ ਜੇ ਮੁੰਡੇ ਆਵੇ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡੇ ਆਵੇ ਮੇਰੀ ਤੂੰ ਵੇਖਣੀ।
ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਜਾਂਦੀ
ਦਾ ਵੇ ਲੱਕ ਹਿੱਲੇ ਮਜਾਜਣ,
ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਓਏ ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ,
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਦੇਖਣੀ,
ਓਏ ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ,
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਦੇਖਣੀ।
ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹਲਾਰੇ ਖਾਂਦੀ ਦਾ,
ਲੱਕ ਟੁੱਟ ਜੂ ਹਲਾਰੇ ਖਾਂਦੀ ਦਾ,
ਲੱਕ ਟੁੱਟ ਜੂ ਹਲਾਰੇ ਖਾਂਦੀ ਦਾ।
ਆਪਣਾ ਇੱਕ ਤਾਂ ਆਪਸੀ ਭਾਈਚਾਰਾ ਵੱਧਦਾ ਤੇ ਇੱਕ ਆਪਾਂ ਨੂੰ ਪਤਾ ਲੱਗਦਾ ਵੀ ਮੇਲ ਜੋਲ ਦਾ, ਕਿਉਂਕਿ ਅਕਸਰ ਅਸੀਂ ਵੀ ਬਿਜ਼ੀ ਰਹਿੰਦੇ ਹਾਂ, ਤੁਸੀਂ ਮਿਲਣਾ ਕਿਸੇ ਵੀ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਇਹੋ ਜਿਹੇ ਪ੍ਰੋਗਰਾਮ ਕਰਦੇ ਹਾਂ ਤਾਂ ਮੈਨੂੰ ਲੱਗਦਾ ਵੀ ਇਹਦੇ 'ਚ ਆਪਾਂ ਇੱਕ ਦੂਜੇ ਨੂੰ ਮਿਲ ਸਕਦੇ ਹਾਂ, ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹਾਂ ਜਾਂ ਆਪਣੇ ਪਿੰਡ ਬਾਰੇ ਦੱਸ ਸਕਦੇ ਹਾਂ ਵੀ ਸਾਡੇ ਪਿੰਡ 'ਚ ਇਹ ਦਿੱਕਤ ਆ ਰਹੀ ਹੈ ਜਾਂ ਕੋਈ ਵੀ ਦਿੱਕਤ ਹੈ, ਆਪਾਂ ਇੱਕ ਦੂਜੇ ਨੂੰ ਦੱਸ ਸਕਦੇ ਹਾਂ। ਸੋ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਿਉਣ ਵਾਲੇ ਪਿੰਡ 'ਚ ਆ ਕੇ ਤੁਸੀਂ ਅੱਜ ਤੀਆਂ ਦਾ ਬਹੁਤ ਸੋਹਣਾ ਉਪਰਾਲਾ ਕੀਤਾ। ਸਪੈਸ਼ਲੀ ਸਰਪੰਚ ਸਾਹਿਬ ਨੇ ਬਹੁਤ ਚੰਗਾ ਕੰਮ ਕੀਤਾ। ਮੈਨੂੰ ਲੱਗਦਾ ਵੀ ਇਹੋ ਜਿਹੇ ਪ੍ਰੋਗਰਾਮ ਹਰ ਇੱਕ ਪਿੰਡ ਦੇ ਵਿੱਚ ਜਿਹੜੇ ਉਹ ਹੋਣੇ ਚਾਹੀਦੇ ਆ, ਤੇ ਤਾਂ ਕਿ ਆਪਣਾ ਆਪਸੀ ਜਿਹੜਾ ਪ- ਪਿਆਰ ਹੈ ਉਹ ਆਈਂ ਬਣਿਆ ਰਹੇ।
ਫੇਰ ਰੱਖਾਂ ਮੈਂ ਤੇਰੇ ਹਾਲ ਤੇ ਪੰਜਾਲੀਆਂ,
ਫੇਰ ਰੱਖਾਂ ਮੈਂ ਤੇਰੇ ਹਾਲੇ ਤੇ ਪੰਜਾਲੀਆਂ,
ਫੇਰ ਰੱਖਾਂ ਮੈਂ ਤੇਰੇ ਤੀਰ ਹਾਣੀਆਂ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ,
ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ।
ਓਏ ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਗਿੱਜ ਗਈ ਬਰਗਰ ਤੇ ਉਹ ਮੋਟੇ ਹੁੰਦੀ ਜਾਂਦੀ, ਗਿੱਜ ਗਈ ਬਰਗਰ ਤੇ ਮੋਟੇ ਹੁੰਦੀ ਜਾਂਦੀ, ਗਿੱਜ ਗਈ ਬਰਗਰ ਤੇ ਮੋਟੀ ਹੁੰਦੀ ਜਾਂਦੀ, ਗਿੱਜ ਗਈ ਬਰਗਰ ਤੇ
ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਬਰਗਰ ਤੇ।
ਹੋਰ ਤੇ ਜਾਣਦੇ ਹੇ ਸ਼ਾਬਾਸ਼ ਨਹੀਂਓ ਜਾਣਦੇ, ਤੇਰੀ ਦੇ ਮਜਾਜ ਮੇਰੇ ਮਾਪੇ ਨਹੀਂਓ ਜਾਣਦੇ, ਤੇਰੀ ਦੇ ਮਜਾਜ ਮੇਰੇ ਮਾਪੇ ਨਹੀਂ, ਮੇਰੇ ਮਾਪੇ ਨਹੀਂਓ ਜਾਣਦੇ,
ਜਮਾਨ ਦੇ ਤੇਰੀ ਮਜਾਜ ਮੇਰੇ ਮਾਪੇ ਨਹੀਂ ਜਾਣਦੇ।